ਸਤੇ ਪੜ੍ਹਾਈ ਗੈਰਚਾਲੀ ਅਧਰਤੀ ਮਾਮਲਾ ਹੈ ਜੀ ਜੀ ਦਾਨਿਸ਼ ਬੀਬੀ ਸਿੰਘ son of ਜਤेंद्र ਸਿੰਘ ਪਿੰਡ ਅਦਲੀਆ ਇਹਦੀ ਉਮਰ ਲੜਕੇ ਦੀ 14 ਸਾਲ ਹੈ ਜੀ ਇਹ શ્રી ਹਰਿ ਕ੍ਰਿਸ਼ਨ ਪਬਲਿਕ ਸਕੂਲ ਗੁੰਮਟਾਲਾ ਅਰਦਾ ਇਹ 10 ਤਰੀਕ ਨੂੰ ਕਦੋਂ ਪੜਨ ਵਾਸਤੇ ਆਇਆ ਪਰ ਸਕੂਲੇ ਨਹੀਂ ਗਿਆ ਅਸੀਂ ਖਾਣੇ ਸੀਗੇ ਤੇ ਇਹਦੇ ਫਾਦਰ ਸਾਹਿਬ ਨੇ ਅਣਖ ਇਲਾਹ ਦਿੱਤੀ ਆ ਵੀ ਸਕੂਲੀ ਨਹੀਂ ਗਿਆ ਤੇ ਨਾ ਹੀ ਸਕੂਲ ਵਾਲਿਆਂ ਦੱਸਿਆ ਜਦੋਂ ਅਸੀਂ ਰੈਕੀ ਕੀਤੀ ਇਹਦੀ ਤੇ ਇਹ ਪਹਿਲਾਂ ਇਹ ਬੱਚੇ ਮੋਟਰਸਾਈਕਲ ਤੇ ਨੂੰ ਛੱਡਣ ਗਏ ਨੇ ਫਿਰ ਇਹ ਆਟੋ ਤੇ ਗਿਆ ਆਟੋ ਤੋਂ ਮੁੜ ਕੇ ਸਟੇਸ਼ਨ ਤੇ ਗਿਆ ਸਟੇਸ਼ਨ ਤੋਂ ਇਹਨੇ ਟ੍ਰੇਨ ਲਈ ਆ ਤੇ ਇਹ ਬਰੰਦਾਵਨ ਮੱਥਾ ਟੇਕਣ ਵਾਸਤੇ ਚਲਾ ਗਿਆ ਨਾ ਇਹਨੇ ਆਪਣੇ ਘਰ ਦੇ ਨੂੰ ਦੱਸਿਆ ਨਾ ਇਹਨੇ ਸਕੂਲ ਵਾਲਿਆਂ ਨੂੰ ਦੱਸਿਆ ਅਸੀਂ ਸਟੇਸ਼ਨ ਤੇ ਐਸਐਸਓ ਸਾਹਿਬ ਕੋਲ ਨੰਬਰ ਲੈ ਕੇ ਇੱਥੇ ਬਰੰਦਾਵਨ ਜਿਹੜਾ ਇਹਨਾਂ ਦਾ ਪੈਂਦਾ ਵਾ ਮਥਰਾ ਸਟੇਸ਼ਨ ਉੱਥੇ ਸੰਪਰਕ ਕੀਤਾ ਤੇ ਜਦੋਂ ਮਥਰਾ ਪਹੁੰਚਿਆ ਤੇ ਮਥਰਾ ਰੇਲਵੇ ਪੁਲਿਸ ਨੇ ਇਹਨੂੰ ਫੜ ਲਿਆ ਉਹਨੇ ਸਾਨੂੰ ਫੋਨ ਕੀਤਾ ਤੇ ਇਹਦੇ ਫਾਦਰ ਸਾਹਿਬ ਤੇ ਇਹਦੇ ਪਿੰਡ ਦੇ ਸਰਪੰਚ ਤੇ ਹੋਰ ਮੋਤਵਾਰ ਬੰਦੇ ਉੱਥੇ ਗਏ ਨੇ ਉੱਥੋਂ ਮਥਰਾ ਤੋਂ ਲੈ ਕੇ ਅੱਜ ਸਾਡੇ ਕੋਲ ਆਏ ਨੇ ਇਹਨੂੰ ਜਿਹੜਾ ਅੱਜ ਦੁਰਸਤ ਹਾਲਤ ਵਿੱਚ ਇਹਦੇ ਮਾਪਿਆਂ ਦੇ ਹਵਾਲੇ ਕੀਤਾ ਜਾ